ਪੰਚ ਪਰਵਾਣ ਪੰਚ ਪ੍ਰਧਾਨ, ਪੰਚੇ ਪਾਵਹਿ ਦਰਗਹਿ ਮਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਠ ਆਪ ਜੀ ਨੇ ਸਰਵਣ ਕੀਤਾ ਹੈ, ਪੌੜੀ ਆਰੰਭ ਹੋਈ ਹੈ। ਪਾਠ ਹੈ ਪੰਚ ਪਰਵਾਣ। ਇੱਥੇ ਬਹੁਤ ਹੀ ਧਿਆਨ ਦੇ ਕੇ ਪੜ੍ਹਨਾ ਹੈ। ਪਾਠ ਨੂੰ ਪੜ੍ਹਨਾ ਹੈ ਪਰਵਾਣ। ਜੋ ਰਾਰਾ ਲੱਗਾ ਹੋਇਆ ਹੈ ਇਹ ਪੋਲਾ ਉਚਾਰਨ ਕਰਨਾ ਹੈ, ਕਿਉਂਕਿ ਜੇ ਜਲਦੀ ਨਾਲ ਬੋਲਾਂਗੇ ਤਾਂ ਪੈਰ ਦੇ ਵਿੱਚ ਲੱਗ ਜਾਵੇਗਾ ਪ੍ਰਵਾਨ। ਲੇਕਿਨ ਪਾਠ ਹੈ ਪਰਵਾਣ ਅਤੇ ਅਣਾਣੇ ਦਾ ਧਿਆਨ ਰੱਖਣਾ ਹੈ, ਨੰਨਾ ਨਹੀਂ ਬੋਲ ਦੇਣਾ। ਅਤੇ ਇਸੇ ਤਰ੍ਹਾਂ ਹੀ ਪ੍ਰਧਾਨ ਪੋਲਾ ਜਿਹਾ ਉਚਾਰਨ ਕਰਨਾ ਹੈ, ਰਾਰਾ ਪ੍ਰਧਾਨ। ਜੇ ਪ੍ਰਧਾਨ ਬੋਲ ਦੋਗੇ ਜਲਦੀ ਦੇ ਨਾਲ ਤੇ ਉਹ ਪੈਰ ਦੇ ਵਿੱਚ ਰਾਰਾ ਲੱਗੇਗਾ, ਇਸ ਕਰਕੇ ਰਾਰਾ ਪੂਰਾ ਹੈ ਤੇ ਪੂਰੇ ਦੀ ਆਵਾਜ਼ ਹੀ ਦੇਣੀ ਹੈ। ਪੰਚੇ ਪਾਵਹਿ ਦਰਗਹਿ ਮਾਨ। ਪਾਵਹਿ, ਇਹਨੂੰ ਪਾਵਹਿ ਹਾਹੇ ਦੇ ਲਾਂ ਲਾ ਕੇ ਨਹੀਂ ਬੋਲ ਦੇਣਾ, ਪਾਵਹਿ ਇੱਥੇ ਹੀ ਵਿਸਰਾਮ ਹੈ। ਅਤੇ ਦਰਗਹਿ ਅੱਧੀਆਂ ਦਲਾਈਆਂ ਦੀ ਆਵਾਜ਼ ਦੇ ਵਿੱਚ ਕੱਢਣਾ ਹੈ ਦਰਗਹਿ। ਇਹ ਹਾਹੇ ਸਿਹਾਰੀ ਦੀ ਆਵਾਜ਼ ਹੈ, ਕਈ ਦਰਗਹਿ ਹਾਹੇ ਲਾਂ ਲਾ ਦਿੰਦੇ ਹਨ, ਉਹ ਪਾਠ ਗਲਤ ਹੈ। ਦਰਗਹਿ ਮਾਨ। ਅਗਲੀ ਪੰਕਤੀ ਹੈ ਪੰਚੇ ਸੋਹੈ ਦਰ ਰਾਜਾਨ। ਪਾਠ ਹੈ ਪੰਚੇ ਸੋਹੈ। ਇਸ ਦੇ ਵਿੱਚ ਦੋ ਹਾਹੇ ਹਨ, ਦੋਵਾਂ ਦੀ ਆਵਾਜ਼ ਕੱਢਣੀ ਹੈ। ਕਈ ਸੋਹ ਹੈ ਪੜ੍ਹ ਜਾਂਦੇ ਹਨ, ਤਿੰਨ ਹਾਹੇ ਲਾ ਦਿੰਦੇ ਹਨ, ਸੋ ਇਸ ਕਰਕੇ ਦੋਵੇਂ ਹਾਹਿਆਂ ਦੀ ਆਵਾਜ਼ ਆਉਣੀ ਚਾਹੀਦੀ ਹੈ। ਅਤੇ ਦਰ ਦਾ ਅਰਾਰਾ ਵੱਖਰਾ ਬੋਲਣਾ ਹੈ ਅਤੇ ਰਾਜਾਨ ਪਾਠ ਹੈ। ਕਈ ਦਰ ਰਾਜਾਨ ਪੜ੍ਹ ਜਾਂਦੇ ਹਨ, ਇਕੱਠਿਆਂ ਹੀ ਕਰ ਜਾਂਦੇ ਹਨ, ਲੇਕਿਨ ਦਰ ਰਾਜਾਨ ਰਾਰੇ ਦੇ ਕੰਨੇ ਨੂੰ ਬੋਲਣਾ ਹੈ, ਜੱਜੇ ਦੇ ਕੰਨੇ ਨੂੰ ਵੀ ਬੋਲਣਾ ਹੈ, ਰਾਜਾਨ ਇਕੱਠਾ ਹੈ। ਪੰਚਾ ਕਾ ਗੁਰ ਏਕ ਧਿਆਨ। ਪੰਚਾ ਕਾ ਇੱਥੇ ਰੁਕ ਕੇ ਗੁਰ ਏਕ ਧਿਆਨ। ਜੇ ਕੋ ਕਹੈ ਕਰੈ ਵਿਚਾਰ। ਜੇ ਪਾਠ ਅਲੱਗ ਬੋਲਣਾ ਹੈ, ਕੋ ਅਲੱਗ ਬੋਲਣਾ ਹੈ ਅਤੇ ਕਹੈ ਦੇ ਉੱਤੇ ਵਿਸਰਾਮ ਹੈ ਅਤੇ ਪਾਠ ਹੈ ਵਿਚਾਰ। ਬੱਬਾ ਨਹੀਂ ਬੋਲ ਦੇਣਾ, ਵਾਵੇ ਦੀ ਆਵਾਜ਼ ਕੱਢਣੀ ਹੈ। ਕਰਤੇ ਕੈ ਕਰਣੈ ਨਾਹੀ ਸੁਮਾਰ।
ਕਰਤੇ ਕੈ ਕਰਣੈ, ਕੈ ਪਾਠ ਬੋਲਣਾ ਹੈ, ਕਈ ਕੇ ਪੜ੍ਹ ਜਾਂਦੇ ਹਨ, ਇੱਕ ਲਾਂ ਛੱਡ ਹੀ ਦਿੰਦੇ ਹਨ। ਕਰਣੈ ਅਣਾਣੇ ਦੀ ਆਵਾਜ਼ ਕੱਢਣੀ ਹੈ, ਇੱਥੇ ਹੀ ਵਿਸਰਾਮ ਹੈ। ਨਾ ਹੀ ਸੁਮਾਰ, ਇਸ ਤਰ੍ਹਾਂ ਇਹ ਪਾਠ ਬੋਲਣਾ ਹੈ ਸੁਮਾਰ। ਧੌਲ ਧਰਮ ਦਇਆ ਕਾ ਪੂਤ, ਇਸ ਪਾਠ ਨੂੰ ਧੌਲ ਬੋਲਣਾ ਹੈ, ਧੱਦੇ ਦੇ ਉੱਤੇ ਕਨੌੜਾ ਲੱਗਾ ਹੋਇਆ ਹੈ। ਬਹੁਤੇ ਆਮ ਗਲਤੀ ਕੀ ਕਰਦੇ ਹਨ, ਧੋਲ ਪੜ੍ਹਦੇ ਹਨ, ਧੱਦੇ ਹੋੜਾ, ਲੇਕਿਨ ਕਨੌੜਾ ਹੈ ਧੌਲ। ਇਹ ਪਾਠ ਇਸ ਤਰ੍ਹਾਂ ਹੈ, ਧਰਮ ਦੇ ਉੱਤੇ ਵਿਸਰਾਮ ਹੈ। ਅਤੇ ਅਗਲਾ ਪਾਠ ਹੈ ਦਇਆ। ਬਹੁਤੇ ਨੂੰ ਦਇਆ ਪੜ੍ਹ ਜਾਂਦੇ ਹਨ, ਦੱਦੇ ਸਿਹਾਰੀ ਐੜੇ ਕੰਨਾ ਬੋਲੋਗੇ ਤਾਂ ਦਇਆ ਪਾਠ ਹੈ, ਲੇਕਿਨ ਈੜੀ ਸਿਹਾਰੀ ਲੱਗੀ ਹੋਈ ਹੈ, ਦਇਆ ਪਾਠ ਆਵੇਗਾ। ਦਇਆ ਕਾ ਫਿਰ ਪੂਤ ਜਿਹੜਾ ਪਾਠ ਹੈ ਬਾਅਦ ਵਿੱਚ ਬੋਲਣਾ ਹੈ। ਕਈ ਦਇਆ ਕਾ ਪੂਤ ਪੜ੍ਹ ਜਾਂਦੇ ਹਨ, ਇਕੱਠਾ ਕਾ ਪੂਤ ਕਰ ਜਾਂਦੇ ਹਨ, ਲੇਕਿਨ ਇਹੀ ਧਿਆਨ ਰੱਖਣਾ ਹੈ ਸੰਥਿਆ ਦੇ ਵਿੱਚ ਪਾਠ ਸਿੱਖਣ ਦੇ ਸਮੇਂ ਦਇਆ ਕਾ ਪੂਤ ਇਸ ਤਰ੍ਹਾਂ ਬੋਲਣਾ ਹੈ। ਸੰਤੋਖ ਥਾਪ ਰਖਿਆ ਜਿਨ ਸੂਤ। ਸੰਤੋਖ ਥਾਪ, ਇੱਥੇ ਵਿਸਰਾਮ ਹੈ। ਕਈ ਰੱਖਿਆ ਦੇ ਉੱਤੇ ਵਿਸਰਾਮ ਲਾਉਂਦੇ ਹਨ, ਲੇਕਿਨ ਚਾਲ ਬਣਾਉਣ ਵਾਸਤੇ ਪੰਕਤੀਆਂ ਦੀ ਥਾਪ ਦੇ ਉੱਤੇ ਹੀ ਵਿਸਰਾਮ ਹੈ। ਸੰਤੋਖ ਥਾਪ ਰਖਿਆ ਜਿਨ ਸੂਤ। ਜੇ ਕੋ ਬੁੱਝੈ ਹੋਵੈ ਸਚਿਆਰ। ਜੇ ਕੋ, ਜੇ ਕੋ ਨਹੀਂ ਪੜ੍ਹਨਾ, ਜੇ ਵੱਖਰਾ ਕੋ ਵੱਖਰਾ, ਬੁੱਝੈ ਪਾਠ ਕੱਸ ਕੇ ਹੈ, ਜਿਵੇਂ ਕਿਸੇ ਬੁਝਾਰਤ ਨੂੰ ਬੁੱਝਣਾ, ਗੱਲ ਨੂੰ ਬੁੱਝਣਾ, ਹੁਕਮ ਨੂੰ ਬੁੱਝਣਾ। ਬੁਝੈ ਪਾਠ ਪੋਲਾ ਨਹੀਂ ਬੋਲਣਾ, ਇੱਥੇ ਹੀ ਵਿਸਰਾਮ ਹੈ। ਹੋਵੈ ਸਚਿਆਰ, ਸੱਸੇ ਦੇ ਉੱਤੇ ਥੋੜ੍ਹੀ ਜਿਹੀ ਅੱਧਕ ਲਗਾ ਕੇ ਬੋਲਣਾ ਹੈ ਸਚਿਆਰ। ਧਵਲੈ ਉੱਪਰ ਕੇਤਾ ਭਾਰ। ਧਵਲੈ ਉੱਪਰ, ਹੁਣ ਇੱਥੇ ਪਾਠ ਹੈ ਊੜੇ ਦੇ ਇੱਕ ਔਂਕੜ ਹੈ। ਆਮ ਜਦੋਂ ਦਰਸ਼ਨ ਅਸੀਂ ਕਰਦੇ ਹਾਂ ਊੜੇ ਦੇ ਥੱਲੇ ਦਲੈਂਕੜਾ, ਉਹਦਾ ਉਚਾਰਨ ਹੈ ਊਪਰ, ਲੇਕਿਨ ਇੱਥੇ ਇੱਕ ਹੈ, ਇਹਦੀ ਇੱਕ ਦੀ ਆਵਾਜ਼ ਇਸ ਤਰ੍ਹਾਂ ਕੱਢਣੀ ਹੈ ਉੱਪਰ, ਇਹਨੂੰ ਉੱਪਰ ਨਹੀਂ ਬੋਲ ਦੇਣਾ, ਇਸ ਪਾਠ ਨੂੰ ਉੱਪਰ ਬੋਲਣਾ ਹੈ ਅਤੇ ਇੱਥੇ ਹੀ ਵਿਸਰਾਮ ਹੈ। ਧਰਤੀ ਹੋਰ ਪਰੈ ਹੋਰ ਹੋਰ।
ਧਰਤੀ ਹੋਰ ਪਰੈ, ਇੱਥੇ ਵਿਸਰਾਮ ਹੈ। ਕਈ ਧਰਤੀ ਹੋਰ ਇੱਥੇ ਵਿਸਰਾਮ ਲਗਾਉਂਦੇ ਹਨ ਚਾਲ ਦੇ ਅਨੁਸਾਰ, ਲੇਕਿਨ ਜੋ ਮਹਾਂਪੁਰਖਾਂ ਨੇ ਪਾਠ ਕੀਤਾ ਹੈ, ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਨੇ, ਮੁਖੀ ਦਮਦਮੀ ਟਕਸਾਲ, ਉਹਨਾਂ ਦਾ ਆਪ ਜੀ ਨਿਤਨੇਮ ਦਾ ਪਾਠ ਸੁਣੋ ਤਾਂ ਉੱਥੇ ਆਪ ਜੀ ਉਹਨਾਂ ਦਾ ਵਿਸਰਾਮ ਦੇਖ ਸਕਦੇ ਹੋ। ਤਿਸ ਤੇ ਭਾਰ ਤਲੈ ਕਵਣ ਜੋਰ। ਸੋ ਇਸੇ ਤਰ੍ਹਾਂ ਦੇ ਨਾਲ ਹੀ ਤਿਸ ਤੇ ਪਾਠ ਇੱਦਾਂ ਨਹੀਂ ਬੋਲ ਜਾਣਾ, ਤਿਸ ਤੇ ਵੱਖਰਾ ਵੱਖਰਾ ਹੈ ਅਤੇ ਤਲੈ ਪਾਠ ਪੋਲਾ ਬੋਲਣਾ ਹੈ, ਇੱਥੇ ਹੀ ਵਿਸਰਾਮ ਹੈ। ਕਵਣ ਜੋਰ, ਕਈ ਵਿਸਰਾਮ ਲਗਾਉਂਦੇ ਹਨ ਤਿਸ ਤੇ ਭਾਰ ਤਲੈ ਕਵਣ ਜੋਰ। ਜਿਵੇਂ ਪਹਿਲੀ ਪੰਕਤੀ ਦਾ ਉਚਾਰਨ ਦੱਸਿਆ ਹੈ, ਉਸੇ ਤਰ੍ਹਾਂ ਹੀ ਮਹਾਂਪੁਰਖਾਂ ਨੇ ਇਹ ਉਚਾਰਨ ਕੀਤਾ ਹੈ ਅਤੇ ਵਿਦਿਆਰਥੀਆਂ ਨੂੰ ਕਰਵਾਇਆ ਹੈ। ਜੀਅ ਜਾਤ ਰੰਗਾ ਕੇ ਨਾਵ। ਜੀਅ ਪਾਠ ਐੜੇ ਮੁਕਤਾ ਬੋਲਣਾ ਹੈ, ਮਗਰ ਕਈ ਜੀ ਇਕੱਲਾ ਹੀ ਕਹਿ ਜਾਂਦੇ ਹਨ, ਐੜਾ ਛੱਡ ਜਾਂਦੇ ਹਨ, ਲੇਕਿਨ ਜੀਅ ਜਾਤ ਇੱਥੇ ਵਿਸਰਾਮ ਹੈ। ਸਭਨਾ ਲਿਖਿਆ ਵੜੀ ਕਲਾਮ, ਲਿਖਿਆ ਪਾਠ ਦੇ ਉੱਤੇ ਵਿਸਰਾਮ ਹੈ। ਇਹੋ ਲੇਖਾ ਲਿਖ ਜਾਣੈ ਕੋਇ। ਇਸ ਪਾਠ ਨੂੰ ਇਹੋ ਇਸ ਤਰ੍ਹਾਂ ਪੜ੍ਹਨਾ ਹੈ ਕਿਉਂਕਿ ਹਾਹੇ ਦੇ ਔਂਕੜ ਹੈ, ਈੜੀ ਦੀ ਲਾਂ ਦੀ ਆਵਾਜ਼ ਜ਼ਿਆਦਾ ਆਉਣੀ ਹੈ, ਹਾਹੇ ਦੇ ਔਂਕੜ ਦੀ ਥੋੜ੍ਹੀ ਬੋਲਣੀ ਹੈ। ਇਹੋ ਇਹ ਪਾਠ ਹੋਰ ਵੀ ਦੋ ਤਰੀਕਿਆਂ ਨਾਲ ਆਉਂਦਾ ਹੈ। ਕਈ ਵਾਰੀ ਇਹ ਈੜੀ ਸਿਹਾਰੀ ਵੀ ਆਉਂਦੀ ਹੈ ਅਤੇ ਹਾਹੇ ਔਂਕੜ ਆਉਂਦਾ ਹੈ। ਇਹੋ ਉਹ ਪਾਠ ਇਸ ਤਰ੍ਹਾਂ ਹੈ। ਕਈ ਵਾਰੀ ਈੜੀ ਲਾਂ ਹਾਹੇ ਹੋੜਾ ਆਵੇਗਾ, ਉਹ ਪਾਠ ਹੈ ਇਹੋ, ਲੰਮਾ ਬੋਲਣਾ ਹੈ। ਲੇਕਿਨ ਇਹ ਪਾਠ ਇਹੋ, ਇਹਦਾ ਸਹੀ ਉਚਾਰਨ ਹੈ। ਲੇਖਾ ਦੇ ਉੱਤੇ ਵਿਸਰਾਮ ਹੈ ਅਤੇ ਜਾਣੈ ਪਾਠ ਅਣਾਣੇ ਦੀ ਵਰਤੋਂ ਕਰਨੀ ਹੈ। ਕੋਇ, ਜਿਵੇਂ ਪਹਿਲੀਆਂ ਪੌੜੀਆਂ ਦੇ ਵਿੱਚ ਦੱਸਿਆ ਸੀ ਕਿ ਈੜੀ ਲਾਂ ਨਹੀਂ ਲਾਉਣੀ, ਕੋਇ, ਇਹ ਪਾਠ ਇੱਦਾਂ ਹੈ। ਲੇਖਾ ਲਿਖਿਆ ਕੇਤਾ ਹੋਇ, ਲਿਖਿਆ ਦੇ ਉੱਤੇ ਵਿਸਰਾਮ ਹੈ। ਕੇਤਾ ਤਾਣ ਸਵਾਲਿਹੋ ਰੂਪ, ਸਵਾਲਿਹੋ ਪੜ੍ਹਨਾ ਹੈ ਥੋੜ੍ਹਾ ਕੱਸ ਕੇ, ਰੂਪ ਸਵਾਲਿਹੋ, ਸੋ ਇਸ ਤਰ੍ਹਾਂ ਥੋੜ੍ਹਾ ਜਿਹਾ ਕੱਸ ਕੇ ਬੋਲਣਾ ਹੈ। ਕੇਤੀ ਦਾਤ ਜਾਣੈ ਕੌਣ ਕੂਤ, ਦਾਤ ਦੇ ਉੱਤੇ ਥੋੜ੍ਹਾ ਜਿਹਾ ਰੁਕ ਕੇ ਜਾਣੈ ਕੌਣ ਕੂਤ, ਕੱਕੇ ਦੇ ਉੱਤੇ ਕਨੌੜਾ ਹੈ, ਕੌਣ ਬੋਲਣਾ ਹੈ। ਕਈ ਕੌਣ ਪੜ੍ਹ ਜਾਂਦੇ ਹਨ, ਹੋੜਾ ਲਾ ਦਿੰਦੇ ਹਨ, ਲੇਕਿਨ ਸੁੱਧ ਪਾਠ ਕੌਣ ਹੈ। ਕੀਤਾ ਪਸਾਉ ਏਕੋ ਕਵਾਓ, ਪਸਾਓ ਦੇ ਉੱਤੇ ਵਿਸਰਾਮ ਹੈ। ਅਗਲੀ ਪੰਕਤੀ ਹੈ ਤਿਸ ਤੇ ਹੋਏ ਲੱਖ ਦਰਿਆਓ। ਹੁਣ ਪਾਠ ਇੱਥੇ ਹੈ ਹੋਏ, ਹਾਹੇ ਹੋੜਾ ਈੜੀ ਲਾ ਹੋਏ ਪੜ੍ਹਨਾ ਹੈ ਅਤੇ ਦਰਿਆਓ ਪਾਠ ਪੜ੍ਹਨਾ ਹੈ, ਰਾਰੇ ਦੇ ਬਿਹਾਰੀ ਲਾਉਣੀ ਹੈ। ਦਰੀ ਆਓ, ਦਰਿਆਓ। ਕਈ ਦਰਿਆਓ ਪੜ੍ਹ ਜਾਂਦੇ ਹਨ ਰਾਰੇ ਨੂੰ ਸਿਹਾਰੀ ਲਾ ਕੇ, ਲੇਕਿਨ ਸੁੱਧ ਪਾਠ ਦਰਿਆਓ ਹੈ ਅਤੇ ਅੱਧਕ ਲਗਾ ਕੇ ਲੱਲੇ ਦੇ ਉੱਤੇ ਲੱਖ ਪਾਠ ਬਣਨਾ ਹੈ। ਕੁਦਰਤ ਕਵਣ ਕਹਾ ਵਿਚਾਰ। ਕੁਦਰਤ ਪਾਠ ਪੋਲਾ ਬੋਲਣਾ ਹੈ, ਕਵਣ ਦੇ ਉੱਤੇ ਵਿਸਰਾਮ ਹੈ। ਕਹਾ ਵਿਚਾਰ। ਵਾਰਿਆ ਨਾ ਜਾਵਾ ਏਕ ਵਾਰ। ਨੰਨਾ ਮੁਕਤਾ ਬੋਲਣਾ ਹੈ ਨਾ, ਕਈ ਪੜ੍ਹ ਜਾਂਦੇ ਹਨ ਵਾਰਿਆ ਨਾ ਜਾਵਾ, ਨੰਨੇ ਨੂੰ ਜੱਜੇ ਦੇ ਨਾਲ ਜੋੜ ਦਿੰਦੇ ਹਨ, ਲੇਕਿਨ ਵੱਖਰਾ ਵੱਖਰਾ ਬੋਲਣਾ ਹੈ। ਵਾਰਿਆ ਬੋਲ ਕੇ ਫਿਰ ਸਪੇਸ ਦੇਣੀ ਹੈ, ਨੰਨਾ ਮੁਕਤਾ ਨਾ, ਫਿਰ ਥੋੜ੍ਹਾ ਰੁਕ ਕੇ ਜਾਵਾ, ਵਾਰਿਆ ਨਾ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ। ਤੁਧ ਪਾਠ ਕੱਸ ਕੇ ਬੋਲਣਾ ਹੈ, ਭਾਵੈ ਦੇ ਉੱਤੇ ਵਿਸਰਾਮ ਹੈ, ਸਾਈ ਪਾਠ ਬੋਲਣਾ ਹੈ। ਕਈ ਸਾਈਂ ਪੜ੍ਹ ਜਾਂਦੇ ਹਨ ਬਿੰਦੀ ਲਾ ਕੇ, ਸੱਸੇ ਕੰਨਾਂ ਉੱਤੇ ਬਿੰਦੀ ਲਾ ਦਿੰਦੇ ਹਨ, ਲੇਕਿਨ ਉਹਦਾ ਅਰਥ ਬਣਦਾ ਹੈ ਸਾਈਂ ਵਾਹਿਗੁਰੂ। ਇਹ ਹੈ ਸਾਈ ਪਾਠ। ਇਹ ਸਾਈ ਪਾਠ ਬੋਲਣਾ ਹੈ ਅਤੇ ਭਲੀ ਪਾਠ ਬੋਲਣਾ ਹੈ, ਪਲੀ ਨਹੀਂ ਕਹਿ ਦੇਣਾ, ਭੱਬੇ ਦੀ ਆਵਾਜ਼ ਕੱਢਣੀ ਹੈ। ਤੂੰ ਸਦਾ ਸਲਾਮਤ ਨਿਰੰਕਾਰ। ਸੋ ਇੱਥੇ ਪਾਠ ਆਇਆ ਹੈ ਤੂੰ, ਇਹਦੇ ਉੱਤੇ ਟਿੱਪੀ ਨਹੀਂ ਹੈ। ਆਮ ਹੀ ਅਸੀਂ ਦਰਸ਼ਨ ਕਰਦੇ ਜਾਂ ਪੜ੍ਹਦੇ ਹਾਂ ਤੂੰ ਟਿੱਪੀ ਵਾਲਾ, ਲੇਕਿਨ ਇੱਥੇ ਟਿੱਪੀ ਨਹੀਂ ਹੈ ਤੇ ਟਿੱਪੀ ਦੀ ਆਵਾਜ਼ ਨਹੀਂ ਬੋਲਣੀ, ਇਸ ਨੂੰ ਤੂੰ ਪਾਠ ਪੜ੍ਹਨਾ ਹੈ। ਸਦਾ ਸਲਾਮਤ ਨਿਰੰਕਾਰ, ਇਸ ਤਰ੍ਹਾਂ ਦੇ ਨਾਲ ਕਈ ਨਿਰੰਕਾਰ ਪੜ੍ਹ ਜਾਂਦੇ ਹਨ, ਨੰਨੇ ਸਿਹਾਰੀ ਛੱਡ ਦਿੰਦੇ ਨੇ, ਲੇਕਿਨ ਸਿਹਾਰੀ ਦੀ ਆਵਾਜ਼ ਵੀ ਆਉਣੀ ਚਾਹੀਦੀ ਹੈ, ਨਿਰੰਕਾਰ। ਸੋ ਇਸ ਢੰਗ ਦੇ ਨਾਲ ਆਪ ਜੀ ਨੇ ਇਸ ਪਾਠ ਦਾ ਉਚਾਰਨ ਸਮਝਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।